ਲਗਾਤਾਰ ਭਗਵੰਤ ਮਾਨ ਲਈ ਬਹੁਤ ਹੀ ਸੰਕਟ ਭਰਿਆ ਤੇ ਝਟਕੇ ਵਾਲਾ ਮਾਹੌਲ ਬਣਦਾ ਜਾ ਰਿਹਾ ਹੈ। ਆਮ ਆਦਮੀ ਪਾਰਟੀ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਭਗਵੰਤ ਮਾਨ ਦੀ CM ਦੀ ਕੁਰਸੀ ਦੀ ਬਲੀ ਹੋ ਸਕਦੀ ਹੈ। ਭਗਵੰਤ ਮਾਨ ਤੋਂ CM ਦੀ ਕੁਰਸੀ ਖੁੱਸ ਸਕਦੀ ਹੈ ਔਰ ਇਹਦੇ ਲਈ ਕਾਫੀ ਵੱਡੇ ਸੰਕੇਤ ਮਿਲ ਰਹੇ ਨੇ। ਮਾਹੌਲ ਤਿਆਰ ਹੁੰਦਾ ਨਜ਼ਰ ਆ ਰਿਹਾ ਹੈ, ਕਿਉਂਕਿ ਜਿੱਦਾਂ ਦੀਆਂ ਖਬਰਾਂ ਨਿਕਲ ਕੇ ਆ ਰਹੀਆਂ ਨੇ, ਉਹਨਾਂ ਦੇ ਮੁਤਾਬਕ ਪਹਿਲਾਂ ਭਗਵੰਤ ਮਾਨ ਦੇ ਇੱਕ OSD ਦੀ ਛੁੱਟੀ ਕਰਾਈ ਗਈ, ਉਹਨੂੰ ਹਟਵਾਇਆ ਗਿਆ, ਜਿਹਦਾ ਨਾਂ ਓਂਕਾਰ ਸਿੰਘ ਹੈ। ਉਸ ਤੋਂ ਬਾਅਦ ਹੁਣ ਭਗਵੰਤ ਮਾਨ ਦਾ ਦੂਜਾ OSD, ਜਿਹਦਾ ਨਾਂ ਰਾਜਵੀਰ ਹੈ, ਉਹਨੂੰ ਵੀ ਹਟਾਉਣ ਦੇ ਲਈ ਜ਼ੋਰ ਪਾਇਆ ਜਾ ਰਿਹਾ। ਤੇ ਤੀਜੇ ਨੰਬਰ ਤੇ ਜਿਹੜੇ ਅਫਸਰਾਂ ਨੂੰ ਭਗਵੰਤ ਮਾਨ ਨੇ ਗੁੱਠੇ ਲਾਇਆ ਸੀ ਜਾਂ ਉਹਨਾਂ ਦੀਆਂ ਪਾਵਰਾਂ ਘਟਾਈਆਂ ਸੀ, ਦੁਬਾਰਾ ਫੇਰ ਉੱਪਰੋਂ ਉਹਨਾਂ ਨੂੰ ਉਹਨਾਂ ਹੀ ਪੋਜੀਸ਼ਨਾਂ ਦੇ ਉੱਪਰ ਲਾਉਣ ਦੀਆਂ ਤੇ ਉਹਨਾਂ ਦੀ ਸ਼ਕਤੀ ਵਧਾਉਣ ਦੀਆਂ ਜਿਹੜੀਆਂ ਚਰਚਾਵਾਂ ਨੇ, ਉਹ ਸਾਹਮਣੇ ਆ ਰਹੀਆਂ ਨੇ। ਉਧਰ ਮਜੀਠੀਆ ਨੇ ਅੱਜ ਫੇਰ ਇੱਕ ਸੋਸ਼ਲ ਮੀਡੀਆ ਤੇ ਭਗਵੰਤ ਮਾਨ ਉੱਪਰ ਜਾਣਕਾਰੀ ਦਿੱਤੀ ਹੈ। ਮਜੀਠੀਆ ਕਹਿੰਦਾ ਹੈ ਕਿ ਰਾਤ ਫੇਰ ਭਗਵੰਤ ਮਾਨ ਨੂੰ ਅੱਧੀ ਰਾਤ ਫੋਰਟਿਸ ਹਸਪਤਾਲ ਦੀ ਐਮਰਜੈਂਸੀ ਲਿਜਾਇਆ ਗਿਆ। ਹੁਣ ਮਜੀਠੀਆ ਨੇ ਇੱਕ ਤਰ੍ਹਾਂ ਨਾਲ ਵਿਅੰਗ ਕੱਸਿਆ ਤੇ ਭਗਵੰਤ ਮਾਨ ਦੀ ਹਾਲਤ ਜਿਹੜੀ ਹੈ, ਉਹ ਲਗਾਤਾਰ ਪੰਜਾਬ ਦੇ ਅੰਦਰ ਥੱਲੇ ਨੂੰ ਜਾਂਦੀ ਦੇ ਚਰਚੇ ਹੋ ਰਹੇ ਨੇ ਔਰ ਇਹ ਵੀ ਵੱਡੇ ਪੱਧਰ ਤੇ ਨਿਕਲ ਕੇ ਆ ਰਿਹਾ ਕਿ ਭਗਵੰਤ ਮਾਨ ਦੇ ਖਿਲਾਫ ਪਾਰਟੀ ਦੇ ਅੰਦਰ ਇੱਕ ਵੱਡਾ ਧੜਾ ਬਣਦਾ ਜਾ ਰਿਹਾ, ਕਾਫੀ ਸਾਰੇ ਐਮਐਲਏਆਂ ਦਾ, ਵਿਧਾਇਕਾਂ ਦਾ ਤੇ ਕੁਝ ਹਟਾਏ ਹੋਏ ਮੰਤਰੀਆਂ ਦਾ ਇੱਕ ਧੜਾ। ਔਰ ਪਹਿਲਾਂ ਵੀ ਭਗਵੰਤ ਮਾਨ ਦੇ ਖਿਲਾਫ ਪੰਜਾਬ ਦੇ ਪਾਰਟੀ ਦੇ ਅੰਦਰ ਕਾਫੀ ਸਾਰੇ ਲੋਕ ਜਿਹੜੇ ਨੇ, ਉਹ ਦੱਸੇ ਜਾ ਰਹੇ ਨੇ। ਇਹ ਵੀ ਚਰਚਾ 'ਚ ਰਿਹਾ ਕਿ ਪਿਛਲੇ ਦਿਨਾਂ ਦੇ ਵਿੱਚ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੀ ਅਗਵਾਈ ਦੇ ਵਿੱਚ ਇੱਕ ਵੱਡਾ ਵਫਦ ਦਿੱਲੀ ਜਾ ਕੇ ਮਿਲ ਕੇ ਆਇਆ ਔਰ ਇਹ ਵੀ ਚਰਚਾ 'ਚ ਹੈ ਕਿ ਭਗਵੰਤ ਮਾਨ ਪਿਛਲੇ ਦਿਨਾਂ ਤੋਂ ਇਹ ਸਾਰੇ ਕੁਝ ਕਾਰਨ ਪਰੇਸ਼ਾਨ ਨਜ਼ਰ ਆ ਰਿਹਾ ਔਰ ਇਹਨਾਂ ਸਾਰੀਆਂ ਚਰਚਾਵਾਂ ਦੇ ਪਿੱਛੇ ਲਾਜ਼ਮੀ ਤੌਰ ਤੇ ਕੁਝ ਨਾ ਕੁਝ ਹੈ ਚੱਲ ਰਿਹਾ। ਔਰ ਜਿਸ ਦਿਨ ਦਾ ਕੇਜਰੀਵਾਲ ਜੇਲ੍ਹ ਚੋਂ ਬਾਹਰ ਆਇਆ, ਉਦੋਂ ਤੋਂ ਇਹ ਚੀਜ਼ਾਂ ਜ਼ਿਆਦਾ ਵੱਧਦੀਆਂ ਨਜ਼ਰ ਆਈਆਂ ਨੇ, ਕਿਉਂਕਿ ਪਹਿਲਾਂ ਕੁਝ ਵੀ ਸੀ ਪਰ ਉਹ ਅੰਦਰੇ ਅੰਦਰ ਸੀ, ਕਿਉਂਕਿ ਕੇਜਰੀਵਾਲ ਜੇਲ੍ਹ 'ਚ ਸੀ, ਪਾਵਰ ਸੈਂਟਰ ਕੇਜਰੀਵਾਲ ਹੈ। ਔਰ ਦੂਜੇ ਪਾਸੇ ਭਗਵੰਤ ਮਾਨ ਵੀ ਆਮ ਆਦਮੀ ਪਾਰਟੀ 'ਚ ਕੇਜਰੀਵਾਲ ਵਾਂਗ ਇੱਕ ਪਾਵਰ ਸੈਂਟਰ ਬਣਨ ਦੀ ਕੋਸ਼ਿਸ਼ ਕਰ ਰਿਹਾ ਸੀ। ਉਹ ਆਪਣੀ ਤਾਕਤ ਲਗਾਤਾਰ ਪਾਰਟੀ ਦੇ ਅੰਦਰ ਵਧਾਉਂਦਾ ਨਜ਼ਰ ਆ ਰਿਹਾ ਸੀ। ਪਰ ਕੇਜਰੀਵਾਲ ਸ਼ਾਇਦ ਇੰਜ ਨਹੀਂ ਚਾਹੁੰਦਾ ਹੋ ਸਕਦਾ। ਕੇਜਰੀਵਾਲ ਦੇ ਉੱਪਰ ਪਹਿਲਾਂ ਵੀ ਇਹੀ ਦੋਸ਼ ਰਹੇ ਨੇ ਕਿ ਉਹ ਚਾਹੁੰਦਾ ਹੈ ਕਿ ਪਾਰਟੀ ਦੇ ਉੱਪਰ ਮੇਰਾ ਕੰਟਰੋਲ ਰਵੇ, ਮੇਰੀ ਚੱਲੇ ਔਰ ਮੇਰੇ ਤੋਂ ਬਿਨਾਂ ਪਾਰਟੀ ਕੁਝ ਨਾ ਕਰੇ। ਕਈ ਸਾਰੇ ਸੂਝਵਾਨ ਵੱਡੇ ਆਗੂ ਅੱਗੇ ਪਾਰਟੀ ਪਹਿਲਾਂ ਛੱਡ ਕੇ ਗਏ, ਉਹਨਾਂ ਨੇ ਇਸ ਤਰ੍ਹਾਂ ਦੇ ਦੋਸ਼ ਲਾਏ ਕੇਜਰੀਵਾਲ ਤੇ ਵੀ, ਭਗਵੰਤ ਮਾਨ ਤੇ ਵੀ। ਦੋਵਾਂ ਦੇ ਉੱਪਰ ਇਸ ਤਰ੍ਹਾਂ ਦੀਆਂ ਗੱਲਾਂ ਉਠਾਈਆਂ ਗਈਆਂ ਆਪਣਿਆਂ ਦੇ ਵੱਲੋਂ ਜਿਹੜੇ ਅਲੱਗ ਹੋਏ। ਕੇਜਰੀਵਾਲ ਤੇ ਵੀ ਇਹ ਦੋਸ਼ ਲੱਗੇ ਕਿ ਉਹ ਪਾਰਟੀ ਤੇ ਕਬਜ਼ਾ ਰੱਖਣਾ ਚਾਹੁੰਦਾ ਤੇ ਜਮਹੂਰੀਅਤ ਜਾਂ ਦੂਜਿਆਂ ਨੂੰ ਆਜ਼ਾਦੀ ਨਹੀਂ ਦਿੰਦਾ। ਭਗਵੰਤ ਮਾਨ ਤੇ ਵੀ ਪੰਜਾਬ 'ਚ ਕਈਆਂ ਆਗੂਆਂ ਨੇ ਇਹ ਦੋਸ਼ ਲਾਏ, ਪਰ ਹੁਣ ਭਗਵੰਤ ਮਾਨ ਜਿਵੇਂ ਹੀ ਕੇਜਰੀਵਾਲ ਦੇ ਜੇਲ੍ਹ ਜਾਣ ਤੋਂ ਬਾਅਦ ਕਾਫੀ ਪਾਰਟੀ ਦੇ ਅੰਦਰ ਉੱਪਰ ਜਾਣ ਦੀ ਕੋਸ਼ਿਸ਼ ਕਰਨ ਲੱਗਾ, ਤਾਂ ਸ਼ਾਇਦ ਕੇਜਰੀਵਾਲ ਇਹਨਾਂ ਗੱਲਾਂ ਦੇ ਉੱਪਰ ਨਾਰਾਜ਼ ਹੋ ਸਕਦਾ ਹੈ। ਇਸੇ ਕਰਕੇ ਹੀ ਕਈ ਸੰਕੇਤ ਨਜ਼ਰ ਆ ਰਹੇ ਨੇ ਭਗਵੰਤ ਮਾਨ ਤੇ ਕੇਜਰੀਵਾਲ ਵਿਚਾਲੇ ਦੂਰੀ ਦੇ। ਜਿੱਥੇ ਕੇਜਰੀਵਾਲ ਹੁੰਦਾ, ਉੱਥੇ ਹੁਣ ਭਗਵੰਤ ਮਾਨ ਨਹੀਂ ਹੁੰਦਾ, ਜਿੱਥੇ ਭਗਵੰਤ ਮਾਨ ਹੁੰਦਾ, ਉੱਥੇ ਕੇਜਰੀਵਾਲ ਨਹੀਂ ਹੁੰਦਾ। ਔਰ ਆਉਣ ਵਾਲੇ ਦਿਨਾਂ 'ਚ ਪਾਰਟੀ ਦੇ ਵਿੱਚ ਵੱਡਾ ਪਟਾਕਾ ਪੈ ਸਕਦਾ ਹੈ। ਭਗਵੰਤ ਮਾਨ ਨੂੰ ਪਾਸੇ ਕਰਨ ਦੀ ਕੋਸ਼ਿਸ਼ ਹੋ ਸਕਦੀ ਹੈ ਔਰ ਜੇ ਕੋਸ਼ਿਸ਼ ਕੀਤੀ ਗਈ ਤੇ ਉਹਦੇ 'ਚੋਂ ਪਾਰਟੀ ਦੁਫਾੜ ਵੀ ਹੋ ਸਕਦੀ ਹੈ, ਪਾਰਟੀ 'ਚ ਫੁੱਟ ਵੀ ਪੈ ਸਕਦੀ ਹੈ। ਔਰ ਜੇਕਰ ਇਸ ਤਰ੍ਹਾਂ ਦੀ ਸਥਿਤੀ ਬਣਦੀ ਹੈ ਤਾਂ ਫਿਰ ਆਮ ਆਦਮੀ ਪਾਰਟੀ ਸੱਚਮੁੱਚ ਇੱਕ ਹਵਾ ਦੇ ਗੁਬਾਰਾ ਸਾਬਤ ਹੋਵੇਗੀ, ਜਿਹੜਾ ਕਿ ਜਲਦੀ ਹੀ ਫਟ ਚੁੱਕਾ ਹੋਵੇਗਾ। ਆਮ ਆਦਮੀ ਪਾਰਟੀ ਦੇ ਸੁਪਨੇ ਵੱਡੇ ਨੇ, ਬਹੁਤ ਕੁਝ ਕਰਨ ਦੀਆਂ ਸੋਚੀ ਬੈਠੀ ਹੈ, ਕੇਂਦਰੀ ਸੱਤਾ ਦੇ ਉੱਪਰ ਵੀ ਰਾਜ ਕਰਨਾ ਚਾਹੁੰਦੀ ਹੈ, ਕੇਜਰੀਵਾਲ ਨੂੰ ਪ੍ਰਧਾਨ ਮੰਤਰੀ ਬਣਾਉਣ ਦੇ ਵੀ ਸੁਪਨੇ ਨੇ, ਪਰ ਉਹ ਸਾਰੇ ਚਕਨਾਚੂਰ ਹੋ ਸਕਦੇ ਨੇ ਜੇਕਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਪਾਟੋ ਧਾੜ ਦਾ ਸ਼ਿਕਾਰ ਹੁੰਦੀ ਹੈ। ਦੇਖੋ, ਪਿਛਲੇ ਦਿਨਾਂ ਦੇ ਵਿੱਚ 4 ਮੰਤਰੀ ਹਟਾਏ ਗਏ ਤੇ 5 ਨਵੇਂ ਬਣਾਏ ਗਏ। ਉਦੋਂ ਵੀ ਇਹ ਚਰਚਾਵਾਂ, ਇਹ ਰੌਲਾ ਸਾਹਮਣੇ ਆਇਆ ਕਿ ਇਹ ਸਾਰਾ ਕੁਝ ਐਵੇਂ ਨਹੀਂ ਕੀਤਾ ਗਿਆ, ਇਹਦੇ ਵੱਡੇ ਕਾਰਨ ਨੇ। ਉਸ ਤੋਂ ਬਾਅਦ ਇਹ ਵੀ ਗੱਲਾਂ ਹੋਈਆਂ ਕਿ ਜਿਹੜੇ ਮੰਤਰੀਆਂ ਨੂੰ ਹਟਾਇਆ ਗਿਆ ਉਹਨਾਂ ਚੋਂ 2-3 ਨਾਰਾਜ਼ ਵੀ ਨੇ ਔਰ ਉਹ ਪਾਵਰ ਛੱਡਣਾ ਨਹੀਂ ਚਾਹੁੰਦੇ ਸੀ। ਇਸ ਤਰ੍ਹਾਂ ਦੀਆਂ ਗੱਲਾਂ ਵੀ ਆਈਆਂ। ਮਜੀਠੀਆ ਨੇ ਪਰਸੋਂ ਟਵੀਟ ਕੀਤਾ ਕਿ ਜਿਹੜਾ OSD ਹਟਾਇਆ ਗਿਆ, ਓਂਕਾਰ ਸਿੰਘ ਭਗਵੰਤ ਮਾਨ ਦਾ ਖਾਸ OSD, ਵੀ ਉਹਦੇ ਉੱਪਰ ਵੱਡੇ ਦੋਸ਼ ਜਾਂ ਉਹਨਾਂ ਨਾਲ ਜੁੜ ਕੇ ਬਹੁਤ ਵੱਡੇ ਦੋਸ਼ ਨੇ ਔਰ ਬਹੁਤ ਸਾਰੇ ਸ਼ੰਕੇ ਨੇ ਭ੍ਰਿਸ਼ਟਾਚਾਰ ਦੇ। ਇਹ ਗੱਲਾਂ ਮਜੀਠੀਆ ਨੇ ਜਿਹੜੀਆਂ ਉਠਾਈਆਂ ਨੇ ਔਰ ਇਸ ਤਰ੍ਹਾਂ ਦੀ ਗੱਲ ਵੀ ਮਜੀਠੀਆ ਨੇ ਵੀ ਇਸ਼ਾਰਾ ਕੀਤਾ, ਹੋਰ ਵੀ ਜਿਹੜੀ ਚਰਚਾ ਉਹ ਆ ਰਹੀ ਹੈ ਕਿ ਜਿਹੜਾ ਇਹ OSD ਹਟਾਉਣ ਵਾਲਾ ਕੰਮ ਚੱਲ ਰਿਹਾ ਹੈ, ਇਹ ਇਸੇ ਕਰਕੇ ਚੱਲ ਰਿਹਾ ਕਿਉਂਕਿ ਬਹੁਤ ਵੱਡੇ ਇਤਰਾਜ਼ ਜਿਹੜੇ ਨੇ ਉਹਨਾਂ ਦੇ ਉੱਪਰ ਉੱਠ ਚੁੱਕੇ ਨੇ। ਭ੍ਰਿਸ਼ਟਾਚਾਰ ਵਰਗੀਆਂ ਗੱਲਾਂ ਦੇ ਦੋਸ਼ ਵੀ ਇਹਦੇ ਵਿੱਚ ਸ਼ਾਮਲ ਹੋ ਸਕਦੇ ਨੇ, ਜਿਹੜੇ ਕਿ ਮਜੀਠੀਆ ਵਰਗੇ ਕਹਿ ਰਹੇ ਨੇ, ਦਾਅਵਾ ਕਰ ਰਹੇ ਨੇ। ਉਹ ਇਹ ਵੀ ਕਹਿੰਦੇ ਨੇ ਕਿ ਸਾਡੇ ਕੋਲ ਤੱਥ ਨੇ, ਪਰ ਆਉਣ ਵਾਲਾ ਸਮਾਂ ਦੱਸੇਗਾ ਅਸਲ ਕਹਾਣੀ ਕੀ ਹੈ ਤੇ ਕਿੱਧਰ ਨੂੰ ਜਾਂਦੀ ਹੈ। ਪਰ ਮੌਜੂਦਾ ਟਾਈਮ ਭਗਵੰਤ ਮਾਨ ਲਈ ਵੀ ਪਰਖ ਦੀ ਘੜੀ ਹੈ, ਆਮ ਆਦਮੀ ਪਾਰਟੀ ਲਈ ਵੀ। ਲੋਕ ਆਮ ਆਦਮੀ ਪਾਰਟੀ ਦੇ ਮੂੰਹ ਵੱਲ ਵੇਖਦੇ ਪਏ ਨੇ ਵੀ ਇਨਕਲਾਬ ਕਦੋਂ ਕਰਨਗੇ, ਕ੍ਰਾਂਤੀ ਕਦੋਂ ਲਿਆਉਣਗੇ, ਬਦਲਾਅ ਕਦੋਂ ਵੇਖਾਂਗੇ। ਤੇ ਆਮ ਆਦਮੀ ਪਾਰਟੀ ਖੱਖੜੀਆਂ ਕਰੇਲੇ ਹੁੰਦੀ ਜਾਂ ਉਸ ਸਥਿਤੀ ਵੱਲ ਵਧਦੀ ਨਜ਼ਰ ਆ ਰਹੀ ਹੈ, ਕਿਉਂਕਿ ਬਹੁਤ ਸਾਰੀ ਸਮੱਸਿਆ ਪੈਦਾ ਹੋ ਗਈ ਹੈ। ਹੁਣ ਗਿੱਦੜਬਾਹੇ ਦੇ ਵਿੱਚ ਆਮ ਆਦਮੀ ਪਾਰਟੀ ਨੇ ਅਕਾਲੀ ਦਲ ਚੋਂ ਇੱਕ ਆਗੂ ਡਿੰਪੀ ਢਿੱਲੋਂ ਜੁਆਇਨ ਕਰਾਇਆ। ਭਗਵੰਤ ਮਾਨ ਦੀ ਅਗਵਾਈ 'ਚ ਸਾਰਾ ਕੁਝ ਹੋਇਆ। ਭਗਵੰਤ ਮਾਨ ਹੋਰਾਂ ਨੇ ਡਿੰਪੀ ਢਿੱਲੋਂ ਨੂੰ ਆਮ ਆਦਮੀ ਪਾਰਟੀ 'ਚ ਸ਼ਾਮਲ ਕਰ ਲਿਆ ਤੇ ਹੁਣ ਜਿਹੜੇ ਉੱਥੋਂ ਦੇ ਆਗੂ ਸੀ ਲੋਕਲ, ਉਹਨਾਂ 'ਚੋਂ ਕਾਫੀ ਸਾਰੇ ਔਖੇ ਨੇ ਆਮ ਆਦਮੀ ਪਾਰਟੀ ਤੇ। ਔਰ ਉਹਨਾਂ ਦੇ ਵਿੱਚੋਂ ਇੱਕ ਇਕਬਾਲ ਸਿੰਘ ਨਾਂ ਦਾ ਇੱਕ ਆਗੂ ਹੈ, ਜਿਹੜਾ ਕਾਫੀ ਸੀਨੀਅਰ ਆਗੂ ਦੱਸਿਆ ਜਾਂਦਾ ਹੈ, ਪੁਰਾਣਾ ਹੈ ਔਰ ਆਮ ਆਦਮੀ ਪਾਰਟੀ 'ਚ ਬੜੇ ਟਾਈਮ ਤੋਂ ਕੰਮ ਕਰ ਰਿਹਾ ਹੈ। ਤੇ ਹੁਣ ਇਹ ਜਾਣਕਾਰੀ ਆ ਰਹੀ ਹੈ, ਇਹ ਦੱਸਿਆ ਜਾ ਰਿਹਾ ਹੈ ਕਿ ਉਹਨੇ ਹੁਣ ਆਜ਼ਾਦ ਤੌਰ ਤੇ ਚੋਣਾਂ ਲੜਨ ਦਾ ਐਲਾਨ ਕਰ ਦਿੱਤਾ ਹੈ ਔਰ ਉਹਨੇ ਕਿਹਾ ਕਿ ਮੈਂ ਆਜ਼ਾਦ ਚੋਣਾਂ ਲੜਾਂਗਾ ਆਮ ਆਦਮੀ ਪਾਰਟੀ ਦੇ ਵਿਰੋਧ 'ਚ। ਦੇਖੋ, ਜੇਕਰ ਇਸ ਗੱਲ ਦੇ ਵਿੱਚ ਸੱਚਾਈ ਹੈ ਤਾਂ ਫਿਰ ਆਮ ਆਦਮੀ ਪਾਰਟੀ ਲਈ ਇਹ ਗੱਲਾਂ ਖਤਰੇ ਦੀ ਘੰਟੀ ਨੇ, ਭਾਰੀਆਂ ਵੀ ਪੈ ਸਕਦੀਆਂ ਨੇ। ਉਹਨਾਂ ਨੂੰ ਆਮ ਲੱਗਦੀਆਂ ਹੋ ਸਕਦੀਆਂ ਨੇ, ਉਹਨਾਂ ਨੂੰ ਲੱਗਦਾ ਹੋ ਸਕਦਾ ਹੈ ਕਿੰਨੀ ਕੁ ਗੱਲ ਹੈ, ਪਰ ਇਹ ਗੱਲਾਂ ਵੱਡੀਆਂ ਬਣ ਜਾਂਦੀਆਂ ਨੇ। ਜਦੋਂ ਹੀ ਡਿੰਪੀ ਢਿੱਲੋਂ ਨੂੰ ਆਮ ਆਦਮੀ ਪਾਰਟੀ 'ਚ ਸ਼ਾਮਲ ਕੀਤਾ ਸੀ, ਬਹੁਤ ਵੱਡੇ ਸਵਾਲ ਉੱਠੇ, ਚੁਫੇਰਿਓਂ ਉੱਠੇ, ਅਸੀਂ ਵੀ ਉਠਾਏ, ਉੱਠਣੇ ਵੀ ਚਾਹੀਦੇ ਨੇ, ਕਿਉਂਕਿ ਡਿੰਪੀ ਢਿੱਲੋਂ ਹੋਰਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਬਹੁਤ ਸਾਰੇ ਦੋਸ਼ ਲਾਏ ਹੋਏ ਨੇ ਤੇ ਆਮ ਆਦਮੀ ਪਾਰਟੀ ਦੇ ਆਗੂਆਂ ਨੇ ਡਿੰਪੀ ਢਿੱਲੋਂ ਹੋਰਾਂ ਤੇ ਉਹਨਾਂ ਦੀ ਟਰਾਂਸਪੋਰਟ ਤੇ ਬਹੁਤ ਸਾਰੇ ਦੋਸ਼ ਲਾਏ ਹੋਏ ਨੇ। ਤੇ ਹੁਣ ਦੁੱਧ ਧੋਤੇ ਹੋ ਕੇ ਇਕੱਠੇ ਹੋ ਗਏ, ਲੋਕਾਂ ਨੂੰ ਇਹ ਹਜਮ ਨਹੀਂ ਆ ਰਿਹਾ। ਔਰ ਜੇਕਰ ਆਮ ਆਦਮੀ ਪਾਰਟੀ ਦੇ ਆਪਦੇ ਹੀ ਬੰਦੇ ਗਿੱਦੜਬਾਹਾ ਦੀ ਜਿਮਨੀ ਚੋਣ ਦੇ ਵਿੱਚ ਉਹਨਾਂ ਦੀ ਪਾਰਟੀ ਦੇ ਕੈਂਡੀਡੇਟ ਦੇ ਖਿਲਾਫ ਚੋਣ ਲੜਦੇ ਨੇ, ਤਾਂ ਇਹ ਆਮ ਆਦਮੀ ਪਾਰਟੀ ਲਈ ਵਾਕਿਆ ਹੀ ਇੱਕ ਝਟਕਾ ਵੀ ਹੋਏਗਾ, ਨੁਕਸਾਨ ਵੀ ਕਰੇਗਾ। ਵੈਸੇ ਆਮ ਆਦਮੀ ਪਾਰਟੀ ਨੂੰ ਚਾਹੀਦਾ ਸੀ ਕਿ ਉਹ ਇੰਜ ਨਾ ਕਰਦੇ। ਜਿਹੜੇ ਵਲੰਟੀਅਰ, ਜਿਹੜੇ ਆਗੂ ਪਹਿਲਾਂ ਤੋਂ ਜੁੱਤੀਆਂ ਘਸਾਉਂਦੇ ਫਿਰ ਰਹੇ ਆ 10 ਸਾਲਾਂ ਤੋਂ, ਉਹਨਾਂ ਨੂੰ ਪਾਸੇ ਸੁੱਟ ਕੇ, ਪਾਸੇ ਰੱਖ ਕੇ ਤੇ ਕਿਸੇ ਨਵੇਂ ਲਿਆਂਦੇ ਆਗੂ ਨੂੰ MLA ਦੀ ਟਿਕਟ ਨਹੀਂ ਸੀ ਦਿੱਤੀ ਜਾਣੀ ਚਾਹੀਦੀ। ਪਰ ਇੱਥੇ ਹੁਣ ਆਮ ਆਦਮੀ ਪਾਰਟੀ ਨੇ ਜੋ ਕਰਨਾ ਸੀ ਉਹਨਾਂ ਨੇ ਕਰ ਲਿਆ ਤੇ ਡਿੰਪੀ ਢਿੱਲੋਂ ਜਿਹੜੇ ਨੇ ਉਹ ਪੂਰੇ ਜੋਸ਼ ਖਰੋਸ਼ ਨਜ਼ਰ ਆ ਰਹੇ ਨੇ, ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਦਾ ਉਮੀਦਵਾਰ ਜਿਹੜਾ ਹੈ ਉਹ ਬਾਗੀ ਹੋ ਕੇ ਖੜਾ ਹੋਣ ਦੀ ਤਿਆਰੀ ਕਰ ਰਿਹਾ ਹੈ ਤੇ ਭਗਵੰਤ ਮਾਨ ਦੇ ਲਈ ਇਹ ਸਾਰੀ ਸਥਿਤੀ ਬਹੁਤ ਚੁਣੌਤੀਪੂਰਨ ਹੈ। ਆਉਣ ਵਾਲੇ ਦਿਨਾਂ 'ਚ ਭਗਵੰਤ ਮਾਨ ਦੀ ਕੁਰਸੀ ਖੁੱਸ ਸਕਦੀ ਹੈ। ਦੋ ਉਪ ਮੁੱਖ ਮੰਤਰੀ ਲਾਉਣ ਦੀ ਚਰਚਾ ਵੀ ਹੈ ਕਿ ਭਗਵੰਤ ਮਾਨ ਦੇ ਨਾਲ ਦੋ ਹੋਰ ਉਪ ਮੁੱਖ ਮੰਤਰੀ ਲਾਏ ਜਾ ਸਕਦੇ ਨੇ, ਇੱਕ ਦਲਿਤ ਤੇ ਇੱਕ ਹਿੰਦੂ ਭਾਈਚਾਰੇ ਚੋਂ। ਹੁਣ ਇਹ ਦੇਖਣਾ ਹੋਏਗਾ ਕਿ ਜਿੰਨੀਆਂ ਵੀ ਇਹ ਚਰਚਾਵਾਂ ਨੇ, ਇਹਨਾਂ ਚੋਂ ਕਿੰਨੀਆਂ ਸੱਚ ਸਾਬਤ ਹੁੰਦੀਆਂ ਨੇ। ਪਰ ਆਮ ਆਦਮੀ ਪਾਰਟੀ 'ਚ ਸਭ ਕੁਝ ਅੱਛਾ ਨਹੀਂ ਹੈ, ਬਹੁਤ ਕੁਝ ਗੜਬੜ ਹੋ ਰਿਹਾ, ਬਹੁਤ ਕੁਝ ਦਾ ਧੂੰਆਂ ਉੱਠ ਰਿਹਾ ਤੇ ਧੂੰਆਂ ਉੱਠਦਾ ਉੱਥੇ ਹੁੰਦਾ ਜਿੱਥੇ ਮਾੜੀ ਮੋਟੀ ਕੋਈ ਧੂਣੀ ਲੱਗੀ ਹੋਵੇ। ਧੂੰਆਂ ਹਵਾ 'ਚ ਆਪੇ ਨਹੀਂ ਉੱਡਦਾ, ਧੂੰਏ ਦਾ ਕੋਈ ਕਾਰਨ ਹੁੰਦਾ ਤੇ ਜੇ ਕੋਈ ਧੂੰਆਂ ਸੁਲਗ ਰਿਹਾ, ਨਿਕਲ ਰਿਹਾ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਕੁਝ ਵੀ ਨਤੀਜੇ ਆਮ ਆਦਮੀ ਪਾਰਟੀ ਲਈ ਹੋ ਸਕਦੇ ਨੇ। ਇੱਕ ਪਾਸੇ ਲੋਕ ਆਮ ਆਦਮੀ ਪਾਰਟੀ ਤੋਂ ਵੱਡੀਆਂ ਉਮੀਦਾਂ ਰੱਖਦੇ ਸੀ, ਅਜੇ ਵੀ ਕਈ ਰੱਖਦੇ ਨੇ, ਪਰ ਦੂਜੇ ਪਾਸੇ ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਨੇ ਨਿਰਾਸ਼ ਕੀਤਾ ਹੈ। ਤੁਹਾਡਾ ਕੀ ਵਿਚਾਰ ਹੈ? ਤੁਸੀਂ ਆਪਣਾ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।